ਜਾਂ ਗੁਰਾਂ ਦਾ ਆਪਣੇ ਸਿਰਾਂ ਤੇ ਆਪਣੇ ਬੱਚਿਆਂ ਨੂੰ ਵਾਰਨ ਦਾ। ਇਸ ਕਰਕੇ ਭਰਾਵੋ, ਜਦੋਂ ਵੀ ਲੋਕ ਇੱਥੇ ਪਹੁੰਚਦਾ ਤੁਹਾਡੇ ਵਿੱਚ ਜੁਝਾਰੂ, ਕੋਈ ਇਹ ਤਨਖਾਹਾਂ ਤੇ ਨਹੀਂ ਹੈਗੇ, ਇਹ ਬਾਈ ਤੁਹਾਡੀ ਨੁਮਾਇੰਦਗੀ ਕਰਦੇ ਆ। ਇਹਨਾਂ ਨੂੰ ਪਤਾ ਅਗਲੇ ਆਗੂਆਂ ਨੂੰ ਵੀ ਇਹ ਸਰਕਾਰਾਂ ਜਿਹੜੀਆਂ ਤੁਹਾਡੇ ਤੇ ਕਿਹੜੇ ਪੈਂਤੜੇ ਕਰ ਰਹੀਆਂ, ਤੁਹਾਡੇ ਜਿਹੜੇ ਮੌਤ ਦੇ ਵਾਰੰਟ ਆ, ਇਹ ਕਿਹੜੇ ਰਾਹ ਤੁਰੇ ਹੋਏ ਆ। ਬਾਈ ਮੁਲਾਜ਼ਮਾਂ ਦਾ ਵੀ ਇਹੀ ਹਾਲ ਆ, ਕੋਈ ਪੱਕੇ ਨਹੀਂ ਹੋਏ। ਇਹ ਮਾਸਟਰਾਂ ਦਾ ਜਿਹੜਾ ਇਹਨਾਂ ਨੇ ਟੀਵੀ ਤੇ ਢੰਡੋਰਾ ਪੁੱਟਿਆ ਪੱਕਿਆ ਕਰਦੇ ਆ, ਬਾਈ ਉਹ ਵੀ ਧਰਨਿਆਂ ਦੇ ਵਿੱਚ ਬੈਠੇ ਆ। ਟੈਂਕੀ ਵਾਲੇ, ਵਾਟਰ ਸਪਲਾਈ ਵਾਲੇ ਬਾਈ ਇਹਨਾਂ ਨੇ ਜੂਸ ਪਿਲਾ ਪਿਲਾ ਕੇ ਧਰਨਿਆਂ ਦੇ ਵਿੱਚੋਂ ਖੜੇ ਕੀਤੇ, ਆਉਣ ਵਾਲੇ ਛੇ ਮਹੀਨਿਆਂ ਦੇ ਵਿੱਚ ਤੁਹਾਨੂੰ ਪੱਕੇ ਕਰਾਂਗੇ। ਬਾਈ ਉਹ ਅੱਜ ਵੀ ਇਹਨਾਂ ਦੇ ਜਦੋਂ ਇਹ ਸਰਕਾਰਾਂ ਪਿੰਡਾਂ ਦੇ ਵਿੱਚ ਪ੍ਰਚਾਰ ਕਰਨ ਆਉਂਦੀਆਂ ਤਾਂ ਉਹ ਭਰਾ ਇਹਨਾਂ ਦਾ ਵਿਰੋਧ ਕਰਦੇ ਆ, ਉਹਨਾਂ ਤੇ ਡੰਡਾ ਚਾਰਜ ਹੁੰਦਾ। ਤੁਹਾਨੂੰ ਦੱਸਣ ਦਾ ਇਹੀ ਆ ਵੀ ਜਿੱਥੇ ਕਿਸਾਨ ਮਜ਼ਦੂਰ ਮਰਿਆ ਉੱਥੇ ਮੁਲਾਜ਼ਮ ਵੀ ਮਰਿਆ, ਦੁਕਾਨਦਾਰ ਵੀ ਮਰਿਆ। ਉਹ ਭਰਾਵੋ ਇੱਕੋ ਹੋ ਜਾਓ, ਜਦੋਂ ਇੱਕੋ ਹੋ ਗਏ ਤਾਂ ਆਪਾਂ ਇਹਨਾਂ ਨੂੰ ਇੱਕ ਮਿੰਟ ਲਾਵਾਂਗੇ ਸੁੱਟਣ ਨੂੰ। ਸਵਾ ਤਿੰਨ ਕਰੋੜ ਦੀ ਆਬਾਦੀ ਚੋਂ ਸਵਾ ਦੋ ਕਰੋੜ ਵੀ ਵੋਟ ਪੈਂਦੀ ਹੈ, ਇੱਕ ਕਰੋੜ ਵੋਟ ਨਹੀਂ ਪੈਂਦੀ ਤਾਂ ਆਪਣੀ ਜਿੱਤ ਪੱਕੀ ਆ। ਇਹ ਲੋਕਾਂ ਨੂੰ ਪਤਾ ਜਦੋਂ ਇੱਕ ਕਰੋੜ ਵੋਟ ਪੈਣੋਂ ਹਟ ਗਈ ਤਾਂ ਇਹਨਾਂ ਨੂੰ ਪਤਾ ਲੱਗ ਜੂ ਸਾਡੇ ਦੁਸ਼ਮਣ ਕਿੰਨੇ ਹੋ ਗਏ। ਇਸੇ ਤਰ੍ਹਾਂ ਭਰਾਵੋ ਜਿਹੜੀ ਤੀਜੀ ਪਾਰਟੀ ਬਾਨਵੇਂ ਐਮਐਲਏ ਦੇ ਰੂਪ ਦੇ ਵਿੱਚ ਲੈ ਕੇ ਆਏ ਆ, ਇਹ ਵੱਡੇ ਕਾਰਪੋਰੇਟ ਘਰਾਣੇ ਆਪਾਂ ਨੇ ਦੁਸ਼ਮਣ ਬਣਾਇਆ। ਇਹ ਆਪਾਂ ਕੋਈ ਐਮਐਲਏ ਨਹੀਂ ਜਿੱਤੇ, ਇਹ ਬਾਨਵੇਂ ਆਪਣੇ ਦੁਸ਼ਮਣ ਆ। ਇੱਕ ਪਾਰਟੀ ਬਣ ਗਈ ਜਿਹੜੀ ਪਾਰਟੀ ਆਪਣਾ ਵਿਰੋਧ ਕਰਦੀ ਆ, ਆਪਾਂ ਨੂੰ ਸੀਵਿਆਂ ਨੂੰ ਖਿੱਚ ਕੇ ਲੈ ਕੇ ਜਾਂਦੇ ਆ, ਕਦੇ ਨਸ਼ਿਆਂ ਦੇ ਰੂਪ ਦੇ ਵਿੱਚ, ਕਦੇ ਬਾਹਰਲੇ ਦੇਸ਼ਾਂ ਦੇ ਰੂਪ ਦੇ ਵਿੱਚ। ਇੱਕ ਇੱਕ ਬੱਚਾ ਬਾਈ ਤੁਹਾਨੇ ਬਾਹਰਲੇ ਦੇਸ਼ਾਂ ਨੂੰ ਤੋਰਦੇ ਆ, ਨਾ ਤੁਹਾਡੀ ਕਿਸੇ ਨੇ ਸੁਣਨੀ ਨਾ ਕਰਨੀ। ਜਿਹੜੇ ਚਿੱਟੇ ਤੋਂ ਡਰਦੇ ਤੁਹਾਨੇ ਬਾਹਰਲੇ ਦੇਸ਼ਾਂ ਨੂੰ ਤੋਰਿਆ ਤਾਂ ਦਸ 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 ਗ੍ਰਾਮ ਨਸ਼ਾ ਉੱਥੇ ਆਪਾਂ ਜੇਬਾਂ ਦੇ ਵਿੱਚ ਰੱਖ ਸਕਦੇ ਆ। ਗੱਲਾਂ ਬਹੁਤ ਆ ਬਾਈ, ਟਾਈਮ ਘੱਟ ਆ।
ਲਈ ਗੱਦਾਰ ਰਿਹਾ। ਇਹਨਾਂ ਨੇ ਪਹਿਲਾਂ ਵੀ ਗੱਦਾਰੀਆਂ ਕੀਤੀਆਂ, ਜਦੋਂ ਗੁਰੂਆਂ ਦੇ ਸਮਿਆਂ ਤੋਂ ਲੈ ਕੇ ਅਬਦਾਲੀ ਵਰਗੇ ਇੱਥੇ ਆਏ ਆ ਰਾਜ ਕਰਨਾ, ਅੰਗਰੇਜ਼ਾਂ ਗੋਰਿਆਂ ਦਾ ਸਾਥ ਇਹਨਾਂ ਪਰਿਵਾਰਾਂ ਨੇ ਦਿੱਤਾ। ਉਦੋਂ ਵੀ ਤੁਹਾ ਪਿੱਠ ਵਿੱਚ ਛੁਰਾ ਮਾਰਿਆ ਤੁਹਾਡੇ ਲੋਕਾਂ ਨੇ। ਅੱਜ ਵੀ ਇਹ ਉਹੀ ਕੰਮ ਕਰਨ ਲੱਗੇ ਹੋਏ ਆ। ਇਹ ਜਿਹੜੀ ਕਾਂਗਰਸ ਦੀ ਸਰਕਾਰ ਆ, ਪਹਿਲਾਂ ਇਹਨੂੰ ਇਹ ਆਪਣੀ ਮਾਂ ਦੱਸਦੇ ਸੀਗੇ ਵੀ ਸਾਡੀ ਮਾਂ। ਪਿਓ ਇਹਨਾਂ ਦਾ ਪਹਿਲਾਂ ਬਹੁਤ ਸਮੇਂ ਪਹਿਲਾਂ ਮਰ ਗਿਆ, ਇਹਨਾਂ ਕੋਲ ਇਕੱਲੀ ਮਾਂ। ਇਸ ਕਰਕੇ ਇਹ ਮਾਂ ਬਦਲ ਨੂੰ ਮਿੰਟ ਲਾਉਂਦੇ ਆ, ਕਦੇ ਇਹਨੂੰ ਆਪਣੀ ਸਗੀ ਮਾਂ ਦੱਸਦੇ ਆ। ਪਹਿਲਾਂ ਬੀਜੇਪੀ ਵਾਲੀ ਇਹਨੇ ਮਤਰੇਈ ਮਾਂ ਸੀ, ਹੁਣ ਉਹ ਸਗੀ ਮਾਂ ਹੋ ਗਈ ਇਹਨਾਂ ਦੀ। ਇਸ ਕਰਕੇ ਲੋਕੋ ਇਹਨਾਂ ਤੋਂ ਝਾਕ ਨਾ ਕਰੋ। ਆਪਾਂ ਹਮੇਸ਼ਾ ਕਿਹਾ ਵੋਟਾਂ ਤੋਂ ਝਾਕ ਨਾ ਕਰੋ, ਆਪਣੀ ਰਾਖੀ ਆਪ ਕਰੋ। ਇਹ ਭਰਾਵੋ ਇਹਦੇ ਵਿਰੋਧ ਦਾ ਕਾਰਨ ਸਭ ਤੋਂ ਵੱਡਾ ਆਪਣਾ ਇਹ ਆ, ਗੁਜਰਾਤ ਦੇ ਵਿੱਚ ਇੱਕ ਪਰਿਵਾਰ ਆ ਬਿਲਕਿਸ ਬਾਨੋ ਦਾ। ਪਹਿਲੇ ਇਹਨਾਂ ਦੇ ਕੁੱਤਿਆਂ ਨੇ ਉਸ ਭੈਣ ਨਾਲ ਬਲਾਤਕਾਰ ਕਰਿਆ, ਉਹਦੇ ਬਾਅਦ ਉਹਦੇ ਬਾਅਦ ਚੋਂ ਉਹ ਪਰਿਵਾਰ ਨੂੰ ਮਾਰ ਦਿੱਤਾ।
ਤੇ ਉਹ ਪਰਿਵਾਰ ਨੂੰ ਮਾਰਨ ਤੋਂ ਬਾਅਦ ਜਿਹੜੇ ਨੇ ਗੁੰਡੇ ਸੀ ਕੁੱਤੇ, ਉਹ ਅਦਾਲਤ ਦੇ ਵਿੱਚ ਵੀ ਪੇਸ਼ ਹੋਏ, ਸਜ਼ਾ ਵੀ ਹੋਈ, ਪਰ ਐਂਡ ਦੇ ਵਿੱਚ ਮਾਫੀ ਦੇ ਤੌਰ ਤੇ ਉਹਨਾਂ ਨੂੰ ਭਰਾਵੋ ਛੱਡ ਦਿੱਤਾ। ਉਹ ਅੱਜ ਗੁਜਰਾਤ ਦੀ ਧਰਤੀ ਤੇ ਰਾਜਿਆਂ ਵਾਲੀ ਜ਼ਿੰਦਗੀ ਜੀ ਰਹੇ ਆ, ਉਹ ਬੀਜੇਪੀ ਦੀ ਝੋਲੀ ਦੇ ਵਿੱਚ ਬੈਠੇ ਆ। ਇਸੇ ਤਰ੍ਹਾਂ ਹੀ ਮਣੀਪੁਰ ਦੀ ਘਟਨਾ ਸਾਰਿਆਂ ਨੇ ਦੇਖੀ ਆ, ਜਿਹੜੀਆਂ ਉੱਥੇ ਭੈਣਾਂ ਨੂੰ ਇਹਨਾਂ ਨੇ ਸੜਕਾਂ ਤੇ ਨੰਗਾ ਨਾਚ ਨਚਾਇਆ, ਨੰਗੇ ਕਰਕੇ।
ਕਿਸਾਨਾਂ ਮਜ਼ਦੂਰਾਂ ਦੀ ਕਾਤਲ ਬੀਜੇਪੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਜੇਪੀ ਦੇ ਕਾਲੀ ਜੱਟ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਟਿਆਲੇ ਦੇ ਲੋਕਾਂ ਨਾਲ ਗਦਾਰੀ ਕਰਨ ਵਾਲੀ ਰਾਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪਟਿਆਲੇ ਜ਼ਿਲ੍ਹੇ ਦੀ ਗਦਾਰ ਰਾਣੀ ਹਾਏ ਹਾਏ, ਹਾਏ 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 ਹਾਏ। ਕਰੋ ਸਿਆਪਾ ਹਾਏ ਹਾਏ, ਪਟਿਆਲੇ ਜ਼ਿਲ੍ਹੇ ਦੀ ਗਦਾਰ ਰਾਣੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਰਾਣੀ ਰਾਜਾ ਹਾਏ ਹਾਏ, ਰਾਣੀ ਹਾਏ ਹਾਏ, ਕਰੋ ਸਿਆਪਾ ਹਾਏ ਹਾਏ। ਪਟਿਆਲੇ ਜ਼ਿਲ੍ਹੇ ਦੇ ਲੋਕਾਂ ਨਾਲ ਗਦਾਰੀ ਕਰਨ ਵਾਲੀ ਰਾਣੀ ਮੁਰਦਾਬਾਦ।